ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਆਇਆ ਅੱਜੂ ਮਾਨ ਤੇ ਬਾਈ ਕਹਿੰਦੇ ਬਲੌਗ ਬਣਾਉਂਦਾ, ਤੇ ਹੁਣ ਮੈਨੂੰ ਐ ਨਹੀਂ ਪਤਾ ਕਿਹੋ ਜਿਹੇ ਬਣਾਉਂਦਾ ਭਾਈ।
ਨਹੀਂ ਵਧੀਆ, ਖੇਤੀ ਵਾਲੇ ਵਧੀਆ ਹੁੰਦੇ ਆ, ਆਪਣੇ ਜਿਹੜਾ ਆਪਣਾ ਪੰਜਾਬ ਉਹ ਦਿਖਾਉਣੇ ਜੀ ਆਪਾਂ।
ਚਲੋ ਵਧੀਆ ਗੱਲ ਆ, ਤੇ ਬਾਈ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਤੇ ਬਾਈ ਦੇ ਬਲੌਗ ਦੇਖਿਆ ਕਰੋ ਤੁਸੀਂ। ਜੇ ਤੁਹਾਨੂੰ ਮਾੜਾ ਲੱਗਿਆ ਕਿਤੇ ਫਿਰ ਮੈਨੂੰ ਲਾਂਭਾ ਵੀ ਦੇ ਸਕਦੇ ਹੋ।
ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਇਲੈਕਸ਼ਨਾਂ ਦਾ ਟਾਈਮ ਚੱਲੀ ਜਾਂਦਾ, ਸਾਰੇ ਆਪਦੇ ਪਿੰਡ ਆਏ ਹੋਏ ਤੇ ਆਪਣੇ ਇੱਕ ਤਰੀਕ ਨੂੰ ਵੋਟਾਂ, ਚਾਰ ਨੂੰ ਆਉਣਾ ਰਿਜ਼ਲਟ ਜੀ। ਬਠਿੰਡਾ ਸੀਟ ਬੀਬੀ harsimratkaurbadal। ਤੇ ਅੱਜ ਜੀ ਮਤਲਬ ਸੁਨੇਹੇ ਲਾ ਰਹੇ ਆ ਸਾਰੇ ਪਿੰਡ ਵਾਲੇ ਮੱਥਾ ਟੇਕ ਕੇ ਆਪਣਾ ਮਤਲਬ ਵੋਟਾਂ ਦਾ ਵੀ ਕਹੀ ਜਾਂਦੇ ਨਾਲ ਨਾਲ, ਤੇ ਨਾਲ ਨਾਲ ਜੀ ਪੱਚੀ ਤਰੀਕ ਨੂੰ ਬੀਬਾ harsimratkaurbadal ਆਪਣੇ ਪਿੰਡ ਆ ਰਹੇ ਆ ਤੇ ਉਹਦਾ ਸੁਨੇਹਾ ਲਾ ਰਹੇ ਆ ਜੀ। ਤੇ ਬਾਕੀ ਦੋਸਤੋ ਜੁੜੇ ਰਹੋ ਸਾਡੇ ਨਾਲ, ਥੋੜ੍ਹੇ ਚਿਰ ਤਾਈਂ ਦਿੰਨੇ ਅਪਡੇਟ, ਸੁਨੇਹਾ ਸੁਨੇਹਾ ਲਾ ਲਈਏ ਕਿਉਂਕਿ ਉਦੋਂ ਫਿਰ ਗਰਮੀ ਵੱਧ ਜਾਂਦੀ ਹੈ, ਤਾਂ ਹੁਣ ਟਾਈਮ ਨਾਲ ਮਤਲਬ ਸੁਨੇਹਾ ਵਾਲਾ ਕੰਮ ਜਿਹੜਾ ਉਹ ਨਿਬੇੜ ਦਈਏ। ਇਹ ਸੁਨੇਹਾ ਸੁਨੇਹਾ ਲਾ ਕੇ ਹੋ ਗਏ ਵਿਹਲੇ, ਕਿਉਂਕਿ ਅੱਜ ਅੱਡੋ ਅੱਡ ਲੋਕ ਟੀਮਾਂ ਵੰਡ ਕੇ ਸੁਨੇਹਾ ਲੱਗੇ, ਤਾਂ ਕਰਕੇ ਕੋਈ ਜ਼ਿਆਦਾ ਵੀਡੀਓ ਨਹੀਂ ਬਣਾ ਸਕੇ। ਬਾਕੀ ਅਨਮੋਲ ਮਾਨ ਜੀ ਪਹੁੰਚ ਚੁੱਕੇ ਨੇ ਭੈਣ ਰੰਗੀ ਸ਼ਰਟ ਪਾ ਕੇ। ਮਾਨ ਸਾਹਿਬ ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਤੁਸੀਂ ਜਗੀ ਜਾਂਦੇ ਜਿਵੇਂ ਸਰੋਂ ਦਾ ਫੁੱਲ ਬਣ ਕੇ। ਗਾਣਾ ਕਿਹੜਾ ਸੀ ਮਾਨਾ ਉਹ? ਕਿੱਥੇ ਚੱਲਿਆ ਸੱਜਣਾ ਸਰੋਂ ਦਾ ਫੁੱਲ ਬਣ ਕੇ।
ਗਾਣਾ ਗਾਣਾ
ਵਾਹ ਜੀ ਵਾਹ,
ਬਾਕੀ ਚਾਚਾ ਜੀ ਨੂੰ ਆਉਂਦਾ ਸਮਾਰ ਕੇ ਗਾਣਾ।
ਚਾਚਾ ਜੀ ਤਾਂ ਫਿਰ ਬਾਹਲਾ ਘੈਂਟ ਗਾਣਾ ਆਉਂਦਾ। ਪੱਚੀ ਤਰੀਕ ਨੂੰ ਬੀਬਾ harsimratkaurbadal ਜੀ ਆਪਣੇ ਪਿੰਡ ਪਹੁੰਚ ਰਹੇ ਆ ਜੀ, ਬਾਬਾ ਜੀ ਪਿਆਰਾ ਜੀ ਕੇ ਘਰੇ, ਜਿਹੜਾ ਅੰਦਰਲਾ ਘਰ ਹੈ ਕੋਠੀ 'ਚ, ਤੇ ਸਾਰਿਆਂ ਨੇ ਹੋਮ ਆ ਕੇ ਪਹੁੰਚਣਾ ਤੇ ਉਹਨਾਂ ਦੇ ਵਿਚਾਰ ਸੁਣਨੇ ਆ। ਤੇ ਸਭ ਨੂੰ ਬੇਨਤੀ ਹੈ ਜੀ ਦਸ ਵਜੇ ਦੇ ਕਰੀਬ ਬੀਬਾ ਜੀ ਉੱਥੇ ਪਹੁੰਚ ਜਾਣਗੇ ਤੇ ਸਾਰਿਆਂ ਨੇ ਆਪਦੀ ਹਾਜ਼ਰੀ ਲਵਾਉਣੀ ਹੈ ਜੀ। ਤੇ ਸਾਰੇ ਜਾਣੇ ਤੁਹਾਨੂੰ ਉੱਥੇ ਮਿਲਣਗੇ। ਮੈਂਬਰ ਸਾਹਿਬ ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ, ਜਮਾਂ ਜੀ ਜਮਾਂ।
ਦਸ ਵਜੇ ਆਉਣਾ ਨਾ ਜੀ? ਓਕੇ ਜੀ, ਪੱਕਾ ਟਾਈਮ ਹੈ ਜੀ। ਬਾਕੀ ਬਰਾੜ ਸਾਹਿਬ ਆ ਪਹੁੰਚ ਚੁੱਕੇ ਨੇ ਟੈਂਟ ਲਾਉਣ। ਹੋਰ ਬਰਾੜ ਸਾਹਿਬ ਠੀਕ ਹੋ? ਚੜ੍ਹਦੀ ਕਲਾ।
ਪਾਣੀ ਕਿਸੇ ਪਾਸੇ ਨਹੀਂ ਛੱਡਦਾ ਬਾਈ।
ਲਓ ਵੀ ਹੁਣ ਸਾਰੇ ਜਾ ਰਹੇ ਪ੍ਰਸ਼ਾਦ ਛਕਣ ਤੇ ਉਸ ਤੋਂ ਬਾਅਦ ਅਗਲੇ ਸਰੀਏ ਲੱਗਣਗੇ ਜੀ ਸ਼ਾਮ ਨੂੰ। ਚਲੋ ਵੀ ਮੁੰਡਿਓ ਪੀਓ ਚਾਹ। ਜੀ ਇਹ ਧੋਨੀ ਸਿੰਗਰ ਆਪਣੇ ਪਿੰਡ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਧੋਨੀ ਜੀ ਸਤਿ ਸ੍ਰੀ ਅਕਾਲ ਜੀ, ਕੀ ਕਰਦੇ ਫਿਰਦੇ ਹੋ?
ਵਧੀਆ ਜੀ। ਬਸ ਜੀ ਦਾਣਾ ਸਿੱਟ ਕੇ ਆਏ ਜੀ ਚੱਕੀ ਤੇ ਜੀ।
ਅੱਛਾ, ਤੇ ਹੋਰ ਵਧੀਆ ਚੱਲਦੀ ਰੈਸਲ?
ਹਾਂਜੀ। ਹਾਂਜੀ, ਵਧੀਆ ਚੱਲ।
ਕਿਹੜੀ ਚੱਕੀ ਸਿੱਟ ਕੇ ਆਏ?
ਆ ਮੋਟੂ ਵਾਲੇ ਜੀ, ਇੱਥੇ ਚੱਕੀ ਆਪਣੇ।
ਚਲੋ ਲੋ ਬਈ, ਇਹ ਆ ਸਾਡੇ ਪਿੰਡ ਦੀ ਸੱਥ, ਸਾਡੇ ਪਿੰਡ ਦੇ ਨੌਜਵਾਨ ਤਾਸ਼ ਖੇਡ ਰਹੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪੱਖਾ ਪੁੱਖਾ ਲਾ ਰੱਖਿਆ, ਆਨੰਦ ਲੈ ਰਹੇ ਪੂਰਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਹਾਂ, ਆਹ ਬਹੁਤ ਵਧੀਆ ਚੀਜ਼ ਲਿਖੀ ਹੋਈ ਹੈ ਜੀ, ਆਓ ਜੀ ਆਇਆਂ ਨੂੰ ਹੈ, ਪਰ ਸਾਰਿਆਂ ਨੂੰ ਹੱਥ ਹੱਥ ਜੋੜ ਕੇ ਬੇਨਤੀ ਹੈ ਵੀ ਲੜਨਾ ਨੀਗਾ, ਖੇਡੋ ਆਨੰਦ ਲਓ ਤੇ ਪਰ ਲੜੋ ਨਾ। Very good. ਹਾਂ, ਬਾਕੀ ਮਸ਼ਹੂਰੀ ਨਾਲ ਡਾਕਟਰ ਸ਼ਿੰਦੇ ਦੀ, ਡੰਗਰ ਡਾਕਟਰ ਹੈ।
ਨਿੰਮ ਗਿਆ ਸੁੱਕ, ਹੁਣ ਵਿਚਾਰਾ ਹਰਾ ਹੋਣ ਲੱਗ ਗਿਆ, ਇਹਦਾ ਹੀ ਬਹੁਤ ਸੁੱਖ ਹੈ। ਸਾਡੇ ਯੋਗਰਾਜ ਸਿੰਘ ਮਾਨ ਸਾਹਿਬ ਆਸਟ੍ਰੇਲੀਆ ਵਾਲੇ, ਉਹਨਾਂ ਨੇ ਵੀ ਕੋਠੀ ਲਗਭਗ ਤਿਆਰ ਕਰ ਲਈ ਹੈ। ਬਾਕੀ ਪ੍ਰੋਪਰ ਤਿਆਰ ਹੋ ਜਾਣ ਦਿਓ, ਇਹ ਵੀ ਤੁਹਾਨੂੰ ਦਿਖਾਵਾਂਗੇ। ਆਪਣੇ ਪਿੰਡ ਤਕਰੀਬਨ ਮਤਲਬ ਬਹੁਤ ਸਾਰੀਆਂ ਕੋਠੀਆਂ ਜਿਹੜੀਆਂ ਨਵੀਆਂ ਬਣ ਰਹੀਆਂ ਤੇ ਬਹੁਤ ਸੋਹਣੀਆਂ ਬਣ ਰਹੀਆਂ। ਤੇ ਸਾਹਮਣੇ ਆ ਗਿਆ ਜੀ ਮੇਰਾ ਕਲਾਸਮੇਟ, ਮੇਰਾ ਯਾਰ ਜਸਪ੍ਰੀਤ ਸਿੰਘ ਸਿੰਘਾਪੁਰ ਵਾਲੇ। ਇਹਨਾਂ ਦੀ ਕੋਠੀ ਦਾ ਨਕਸ਼ਾ ਮੈਨੂੰ ਬਹੁਤ ਸੋਹਣਾ ਲੱਗਿਆ ਤੇ ਇਹ ਵੀ ਲਗਭਗ ਤਿਆਰ ਹੋ ਗਈ ਹੈ। ਤੇ ਬਾਕੀ ਜਿਹੜਾ ਰਹਿ ਗਿਆ ਇਹ ਵੀ ਥੋੜ੍ਹੇ ਸਮੇਂ ਤਿਆਰ ਹੋ ਜਾਊਗਾ ਤੇ ਇਹ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਭੋਲਾ ਮਾਨ ਆਪਣਾ ਜੀ। ਆਪਾਂ ਹੋ ਗਏ ਸੀ ਵਿਹਲੇ, ਹੁਣ ਛਕਦੇ ਹਾਂ ਪ੍ਰਸ਼ਾਦੇ। ਤੇ ਅੱਜ ਫਿਰ ਲੱਸੀ ਦੀ ਗੜਵੀ ਭਰਾ ਲਈ ਆਪਾਂ ਜਾ ਕੇ, ਵਧੀਆ ਝਾੜ ਕਰੇਲੇ ਬਣੇ ਆ ਤੇ ਨਾਲ ਲੱਸੀ। ਓਏ ਹੋਏ ਹੋਏ, ਆਉਂਦਾ ਨਾ ਮੂੰਹ 'ਚ ਪਾਣੀ, ਘਿਆ ਕੋਈ ਪਾ ਕੇ ਖਾਂਦੇ ਆ ਪ੍ਰਸ਼ਾਦੇ। ਲੈ ਵੀ ਅਕਾਲੀ ਦਲ ਦੇ ਫਿਰਦੇ ਵਰਕਰ, ਵੈਰੀ ਗੁੱਡ। ਡਿੱਗਣਾ ਪਈ, ਸ਼ਾਵਾ ਤੇਰੇ। ਹਾਂਜੀ, ਕਿਵੇਂ ਹੋ?
ਠੀਕ ਹੈ।
Very good. Vote ਕਿਹਨੂੰ ਪਾਉਂਗੇ?
ਤੱਕੜੀ ਨੂੰ।
ਹਾਂ, ਕੌਣ ਜਿੱਤੂਗਾ?
ਵਾਜਾ ਸਾਹਿਬ।
ਲਓ ਜੀ, ਹੁਣ ਸਾਡੀ ਤਿਆਰੀ ਹੈ ਫਿਰ ਡੋਰ ਟੂ ਡੋਰ ਕਰਨ ਦੀ। ਸ਼ਾਮ ਹੋ ਗਈ, ਥੋੜ੍ਹੀ ਜਿਹੀ ਗਰਮੀ ਘਟ ਗਈ ਹੈ, ਹੁਣ ਅਸੀਂ ਜਾਂਦੇ ਡੋਰ ਟੂ ਡੋਰ ਕਰਨ। ਚਲੋ ਵੀ, ਭੱਜ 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 ਭੱਜ। ਆਹ ਦੇਖ ਲਓ ਦੋਸਤੋ, ਜਿੰਨੀਆਂ ਸਾਡੇ ਪਿੰਡ ਦੀਆਂ ਖੁੱਲੀਆਂ ਗਲੀਆਂ, ਮੈਨੂੰ ਲੱਗਦਾ ਨਹੀਂ ਕਿਸੇ ਹੋਰ ਪਿੰਡ 'ਚ ਹੋਣਗੀਆਂ। ਆਹ ਦੇਖੋ, ਦਾਣਾ ਮੰਡੀਆਂ ਬਣੀਆਂ ਹੋਈਆਂ ਬਾਹਰ 'ਚ ਲੋਕਾਂ ਦੇ, ਦਾਣਾ ਮੰਡੀਆਂ। ਭਾਵੇਂ ਨਾ ਤੁਸੀਂ ਕਣਕ ਝੋਨਾ ਇੱਥੇ ਸਿੱਟ ਲਓ, ਕੋਈ ਚੱਕਰ ਨਹੀਂ। ਸ਼ਾਇਦ ਕੈਮਰੇ 'ਚ ਤੁਹਾਨੂੰ ਛੋਟੀਆਂ ਲੱਗਣ, ਪਰ ਤੁਸੀਂ ਦੇਖ ਲਓ ਬਹੁਤ ਵੱਡੀਆਂ ਇਹ। ਆਹ ਵੇ ਕਿੰਨੀਆਂ ਟਰਾਲੀਆਂ ਖੜੀਆਂ, ਫਿਰ ਵੀ ਰੋਡਾਂ ਪੂਰੀ ਖੁੱਲੀ ਪਈ ਹੈ। ਤੇ ਬਾਕੀ ਹੁਣ ਜ਼ੋਰ ਪੂਰਾ ਵਧਿਆ ਪਿਆ ਵੋਟਾਂ ਦਾ ਜੀ, ਉਧਰੋਂ ਗਰਮੀ ਵਧੀ ਪਈ ਹੈ ਤੇ ਮੀਂਹ ਦੀ ਕੋਈ ਬਾਈ ਤਾਂ ਹੀ ਨਹੀਂ ਹਜੇ ਤਾਈਂ। ਦੇਖਦੇ ਹਾਂ ਕੀ ਬਣਦਾ ਹੈ, ਪਰਮਾਤਮਾ ਕਰੇ ਮੀਂਹ ਮੂੰਹ ਪੈ ਜੇ ਜੀ, ਰਾਹਤ ਮਿਲੇ ਥੋੜ੍ਹੀ ਜਿਹੀ। ਕਿਉਂਕਿ ਗਰਮੀ 'ਚ ਨਿਕਲਣਾ ਬਹੁਤ ਔਖਾ ਹੈ। ਤੇ ਸਾਹਮਣੇ ਫਿਰਦਾ ਜੀ ਫੀਟਰ ਸਬਜ਼ੀ ਵਾਲਾ ਤੇ ਇਧਰ ਮੁੰਡੇ ਖੇਡ ਰਹੇ ਚਿੜੀ ਬੱਲਾ। ਵੈਰੀ ਗੁੱਡ, ਸ਼ਾਬਾ ਮੁੰਡੇ ਸ਼ਾਬਾ। ਚਲੋ ਚਲੋ, ਇਹ ਹੈ ਜੀ ਸਾਡੇ ਪਿੰਡਾਂ ਦਾ ਰੌਣਕ ਮੇਲਾ। ਆ ਗਈ ਸਬਜ਼ੀ ਵਾਲਾ ਫੀਟਰ, ਹਰੇਕ ਬੰਦਾ ਹੱਸ ਕੇ ਮਿਲਦਾ ਹੈ। ਆ ਗਏ ਚਾਚੀ ਵਰਗੇ। ਤੁਹਾਨੂੰ
ਅੱਜ ਤੋਂ ਦਸ ਵਜੇ ਸੁਬਾਹ ਸੁਬਾਹ ਜਿਹਨੇ ਪੱਗ ਬੰਨ੍ਹਣੀ ਸਿੱਖਣੀ ਹੈ, ਆਪਣੇ ਗੁਰਦੁਆਰਾ ਪਹੁੰਚਣ ਘੰਟਾ ਅੱਧਾ ਜੀ।
ਕੀ ਕੁਛ ਲੈ ਕੇ ਆਉਣਾ ਜੀ?
ਪੱਗ, ਸ਼ੀਸ਼ਾ ਤੇ ਥੱਲੇ ਬੰਨ੍ਹਣ ਲਈ ਰੁਮਾਲ ਬਸ।
ਅੱਛਾ, ਮਤਲਬ ਚੌਵੀ ਤਰੀਕ ਤੋਂ ਸੁਬਾਹ ਦਸ ਵਜੇ।
ਸੁਬਾਹ ਦਸ ਵਜੇ। ਹਾਂਜੀ, ਸੁਬਾਹ ਦਸ ਵਜੇ, ਸੁਬਾਹ ਦਸ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ ਆਏ ਜੀ ਕੈਨੇਡਾ ਤੋਂ ਤੇ ਹੁਣ ਤਾਂ ਬਣ ਗਏ ਐਨ ਆਰ ਆਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਨੂੰ, thank you ਜੀ। ਕੀ ਹਾਲ ਚਾਲ ਆ?
ਜੀ ਲੱਗਾ ਤੇ ਵਧੀਆ ਜੀ।
ਵਧੀਆ ਜੀ, ਵਧੀਆ।
ਕਿਵੇਂ ਸੀ ਮਾਹੌਲ ਜੀ?
ਮਾਹੌਲ ਵਧੀਆ ਜੀ, ਤੁਸੀਂ ਸੁਣਾਓ?
ਅੱਛਾ, ਹੁਣ ਜੀ ਕਰਦਾ ਵਾਪਸ ਜਾਣ ਨੂੰ ਗਰਮੀ 'ਚ?
ਨਹੀਂ ਨਹੀਂ, ਇੱਥੇ india ਰਵਾਂਗੇ।
ਕਦੋਂ ਜਾਣਾ ਜੀ ਵਾਪਸ ਹੁਣ?
ਬੱਚੇ ਆਏ ਵੇ ਆ ਯਾਰ, ਮੇਰਾ ਪੋ ਪੋਤੇ ਆਏ ਵੇ ਦੋਨੇ।
ਸਾਰੇ ਆਏ ਵੀ ਇੱਥੇ? ਓਕੇ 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 ਤੇ ਹੋਰ ਘਰੇ ਕਿਵੇਂ ਸਾਰੇ?
ਇੱਥੇ ਰਹਿਣਗੇ, ਇੱਥੇ ਹੀ ਰਵਾਂਗੇ। ਘਰੇ ਚੜ੍ਹਦੀ ਕਲਾ ਹੈ ਜੀ, ਕਿਰਪਾ ਬਾਬੇ ਦੀ।
ਚਲੋ, Thank you doctor Sahib.
ਉਧਰਲੀ ਸਾਈਡ ਲਵਾਤਾ, ਅੱਗੇ Transformer ਇੱਧਰ ਲਵਾਉਣਾ।
Yes.
ਕਹਿਣਾ ਤੂੰ ਕੁਝ ਹੋਰ ਕਮਾਉਣਾ ਹੋਰ ਵੈਰੀਆ ਵੇ, ਉੱਡਦੀ ਕਿਤੇ ਪਤੰਗ ਕਿਤੇ ਤੇਰੀ ਡੋਰ ਵੈਰੀਆ ਵੇ। ਨਾਲੇ ਪਹਿਲਾਂ ਵਾਲਾ ਦਿਲ ਤੇਰੇ ਵਿੱਚ ਮੋਹ ਨਹੀਂ ਰਹਿ ਗਿਆ ਵੇ, ਬਦਲ ਗਏ ਹੈ ਬੇਦਰਦਾ ਹੁਣ ਤੂੰ ਉਹ ਨਹੀਂ ਰਹਿ ਗਿਆ ਵੇ।
ਹੋਰ ਹਾਏ ਐਪਲ, ਅੱਧਾ ਸੇਬ ਹੈ ਇਹ, ਸੇਬ ਕਾ
ਹਾਏ। ਅੱਧਾ ਅੱਧਾ ਨਹੀਂ, ਪੂਰਾ ਹੀ ਆ ਮੈਂ, ਜਮਾਂ ਪੂਰਾ ਮੈਂ।
ਪੂਰਾ ਸੇਬ ਕਾ। ਹੋਰ ਘਰੇ ਕਿਵੇਂ ਸਾਰੇ?
ਸਾਰੇ ਵਧੀਆ ਸਾਰੇ।
ਤੇ ਬਾਈ ਜੀ, ਇੱਕ ਬੇਨਤੀ ਤੁਹਾਨੂੰ ਕਰੀ ਸੀ, ਪਤਾ ਦੋ ਟਨ ਦੇ ਏਸੀ ਦਵਾ ਦਿਓ ਜੀ, ਰਿਕੁਐਸਟ ਹੀ ਹੈ ਜੀ, ਪਲੀਜ਼।
ਅੱਛਾ। ਦਵਾ ਦਵਾ ਦਿੰਦੇ, ਦਵਾ ਦਿੰਦੇ।
ਦੋ ਟਨ ਦੇ ਏਸੀ ਸਾਨੂੰ ਚਾਹੀਦਾ, ਸਪਲਿਟ ਚਾਹੀਦਾ।
ਸਪਲਿਟ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ।
ਕੋਈ ਗੱਲ ਨਹੀਂ, ਇੱਕ ਅੱਧੇ ਦਿਨ ਚ ਹੀ ਦਵਾ ਦਿੰਦੇ
ਹਾਂਜੀ, ਦਵਾ ਦਿਓ, ਧੰਨਵਾਦ ਬਾਈ ਜੀ। ਹੋਰ ਘਰੇ ਠੀਕ ਹੈ ਸਾਰੇ ਜੀ?
ਹਾਂ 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 ਵਧੀਆ।
ਤੇ ਅੱਜ ਘਰੇ ਕਿਵੇਂ ਫਿਰਦੇ ਹੋ ਕਿ ਪਹਿਲਾਂ ਆ ਗਏ?
ਅੱਜ ਆਪਣੇ ਡੋਰ ਟੂ ਡੋਰ ਅੱਜ।
ਉਹ ਵੈਰੀ ਗੁੱਡ ਯਾਰ, ਇਹ ਹੁੰਦਾ ਜਨੂਨ ਪਾਰਟੀ ਵਾਸਤੇ, Very good.
ਹਾਂ।
ਦੋਸਤੋ, ਅੱਜ ਹੈਗਾ ਆਪਣੇ ਪਿੰਡ ਦਸਤਾਰ ਸਿਖਲਾਈ ਕੈਂਪ, ਡਾਕਟਰ ਰੋਹਨ ਵੱਲੋਂ ਲਾਇਆ ਜਾ ਰਿਹਾ ਜੀ, ਤੇ ਸਾਰਿਆਂ ਨੇ ਉਹ 'ਚ ਭਾਗ ਲੈਣਾ ਜੀ, ਜਿੰਨੇ ਵੱਧ ਤੋਂ ਵੱਧ ਲੈ ਸਕਦੇ ਹੋ। ਤੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ, ਤੇ ਨਾਲ ਕੋਈ ਮਤਲਬ ਇੱਕ ਪੱਗ ਲੈ ਕੇ ਆਉਣੀ ਹੈ, ਇੱਕ ਸ਼ੀਸ਼ਾ ਲੈ ਕੇ ਆਉਣਾ। ਬਾਕੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ ਤੇ ਉਹ ਤੁਹਾਨੂੰ ਸਮਝਾ ਦੇਣਗੇ। ਤੇ ਬਾਕੀ ਵੀਡੀਓ ਡਾਕਟਰ ਸਾਹਿਬ ਨੇ ਦੱਸਿਆ ਵੀ ਹੈ ਵੀ ਆਪਾਂ ਨੂੰ ਕੀ ਕੁਛ ਚਾਹੀਦਾ। ਸਾਰਿਆਂ ਨੂੰ ਬੇਨਤੀ ਹੈ ਵੀ ਦਸਤਾਰ ਸਿਖਲਾਈ ਕੈਂਪ ਦਾ ਹਿੱਸਾ ਬਣੋ, ਨਾਲੇ ਪੱਗ ਬੰਨ੍ਹਣੀ ਸਿੱਖੋ ਤੇ ਨਾਲੇ ਸਿਖਾਓ। ਤੇ ਬਾਕੀ ਦੋਸਤੋ, ਕੱਲ੍ਹ ਨੂੰ ਪੱਚੀ ਤਰੀਕ ਨੂੰ ਬੀਬਾ harsimratkaurbadal ਜੀ ਆ ਰਹੇ ਆ ਜੀ, ਬਾਬਾ ਜੀ ਪਿਆਰੇ ਹੀ ਘਰੇ, ਤੇ ਸਾਰਿਆਂ ਨੂੰ ਬੇਨਤੀ ਹੈ ਉੱਥੇ ਵੀ ਸਾਰੇ ਜਣੇ ਪਹੁੰਚਿਓ ਤੇ ਉਹਨਾਂ ਦੇ ਵਿਚਾਰ ਸੁਣਿਓ। ਇਲੈਕਸ਼ਨਾਂ ਦਾ ਟਾਈਮ ਤੁਹਾਨੂੰ ਪਤਾ ਹੀ ਹੈ, ਦਿਨ ਥੋੜ੍ਹੀ ਰਹਿ ਗਏ, ਇੱਕ ਤਰੀਕ ਨੇੜੇ ਹੀ ਹੈ, ਤੇ ਆਹੀ ਟਾਈਮ ਆ ਜ਼ੋਰ ਲਾਉਣ ਦਾ, ਸਾਰੇ ਜਣੇ ਸਹਿਯੋਗ ਦਿਓ। ਬਾਕੀ ਦੋਸਤੋ, ਅਸੀਂ ਸੁਨੇਹਾ ਸੁਨੇਹਾ ਲਾ ਕੇ ਹੋ ਗਏ ਸੀ ਵਿਹਲੇ, ਤੇ ਕੱਲ੍ਹ ਨੂੰ ਤੁਹਾਡੇ ਰੂਬਰੂ ਹੋਵਾਂਗੇ। ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ। ਗਲਤੀ ਫਲਤੀ ਹੋਈ ਹੋਵੇ ਤਾਂ ਮਾਫੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਨਵੇਂ ਬਲੌਗ ਨਾਲ, ਨਵੇਂ ਵੀਡੀਓ ਨਾਲ। ਓਕੇ ਦੋਸਤੋ, ਬਾਏ ਬਾਏ।